ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka ਚੌਵੀ। ਅੱਜ ਅਸੀਂ ਪਹੁੰਚੇ ਹਾਂ ਲਾਧੂਕਾ ਮੰਡੀ, ਜਿੱਥੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਪਹੁੰਚੇ। ਉਹਨਾਂ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਕੁਮਾਰ ਜਿਆਣੀ ਹਾਜ਼ਰ ਸਨ। ਸੁਰਜੀਤ ਕੁਮਾਰ ਜਿਆਣੀ ਦੇ ਯਤਨਾਂ ਸਦਕਾ ਵੱਖ-ਵੱਖ ਪਿੰਡਾਂ ਦੇ ਸਰਪੰਚ ਵੱਖ-ਵੱਖ ਪਾਰਟੀਆਂ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ। ਨਾਲ ਹੀ ਦੋ ਸੌ ਦੇ ਕਰੀਬ ਨੌਜਵਾਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਜੁਆਇਨ ਕਰਵਾਉਣ ਲਈ ਸੁਰਜੀਤ ਕੁਮਾਰ ਜਿਆਣੀ, ਰਾਣਾ ਗੁਰਮੀਤ ਸਿੰਘ ਸੋਢੀ, ਲਾਧੂਕਾ ਮੰਡੀ ਦੇ ਦਫ਼ਤਰ ਇੰਚਾਰਜ ਔਰ ਜਿੰਨੇ ਵੀ ਇਲਾਕੇ ਦੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਸਾਹਿਬਾਨ ਪਹੁੰਚੇ ਸਨ, ਜੋ ਕਿ ਉਹਨਾਂ ਨੂੰ ਜੁਆਇਨ ਕਰਾ ਕੇ ਪਾਰਟੀ ਨੂੰ ਮਜ਼ਬੂਤ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦਿੱਤੀਆਂ ਜਾ ਰਹੀਆਂ ਪੰਜਾਬ ਵਿੱਚ, ਪੂਰੇ ਭਾਰਤ ਵਿੱਚ ਲੋਕ ਭਲਾਈ ਸਕੀਮਾਂ ਬਾਰੇ ਜਾਣੂ ਕਰਾਇਆ। ਆਓ ਗੱਲ ਕਰਦੇ ਹਾਂ ਰਾਣਾ ਗੁਰਮੀਤ ਸਿੰਘ ਸੋਢੀ ਤੇ ਲਾਧੂਕਾ ਮੰਡੀ ਦੇ ਦਫ਼ਤਰ ਇੰਚਾਰਜ ਨਾਲ ਵੀ ਗੱਲਬਾਤ ਕਰਦੇ ਹਾਂ ਜੀ।
ਮੈਂ ਰਜੀਵ ਸਿੰਘ ਰਜੀਵ ਜੀ ਨੂੰ ਔਰ ਮੰਗਾ ਸਿੰਘ ਜੀ, ਰਣਜੀਤ ਸਿੰਘ ਜੀ, ਰਾਜੀਵ ਨੂੰ ਬੇਨਤੀ ਕਰਨਾ ਆਪਣੇ ਸਾਥੀ ਨੂੰ ਸਾਹਮਣੇ ਲਿਆ ਕੇ ਦੋ ਕੁ ਨਾਰੇ ਲਵਾਈਏ। ਕਿੱਥੇ ਨੇ ਸਾਡੇ ਰਜੀਵ ਜੀ, ਮੰਗਾ ਸਿੰਘ ਜੀ? ਸਾਹਮਣੇ ਸਾਥੀਆਂ ਲਓ, ਸਾਹਮਣੇ ਦੋ ਕੁ ਨਾਰੇ ਲਵਾਈਏ।
ਵੀਰ, ਸਾਰਿਆਂ ਨੂੰ ਬੇਨਤੀ ਹੈ, ਇੱਕ ਵਾਰੀ ਸਾਹਮਣੇ ਆ ਕੇ ਸਾਰਿਆਂ ਨਾਰਾ ਲਾਣਾ ਗੱਜ ਕੇ।
ਲਓ ਜੀ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਹੱਥ ਖੜੇ ਕਰਕੇ ਰਾਣਾ ਜੀ ਨੂੰ ਪਤਾ ਲੱਗਿਆ ਵੀ ਕਿੰਨਾ ਜੋਸ਼ ਹੈ ਲਾਧੂਕਾ ਦੇ ਇਲਾਕੇ ਦੇ ਲੋਕਾਂ ਦੇ ਵਿੱਚ। ਭਾਰਤੀ ਜਨਤਾ ਪਾਰਟੀ, ਰਾਣਾ ਗੁਰਮੀਤ ਸਿੰਘ ਸੋਢੀ, ਚੌਧਰੀ ਸੁਰਜੀਤ ਕੁਮਾਰ ਜਿਆਣੀ। ਭਾਰਤੀ ਜਨਤਾ ਪਾਰਟੀ, ਚੌਧਰੀ ਸੁਰਜੀਤ ਕੁਮਾਰ ਜਿਆਣੀ, ਰਾਣਾ ਗੁਰਮੀਤ ਸਿੰਘ ਸੋਢੀ। ਲਓ ਮੰਤਰੀ ਸਾਹਿਬ, ਅੱਜ ਤੁਸੀਂ ਜਿੱਤ ਗਏ ਇੱਥੋਂ। ਇੰਨਾ ਕੁ ਜੋਸ਼ ਹੈ, ਇਹ ਜੋਸ਼ ਵੇਖਿਆ ਨਹੀਂ ਜਾਂਦਾ। ਤੁਸੀਂ ਜਿੱਤ ਗਏ ਮੰਤਰੀ ਸਾਹਿਬ। ਮੰਤਰੀ ਸਾਹਿਬ ਦੀ ਅੱਜ ਜਿੱਤ ਹੋ ਗਈ, ਬੜੇ ਖੁਸ਼ ਨੇ ਮੰਤਰੀ ਸਾਹਿਬ ਵੀ, ਲਾਧੂਕਾ ਦੇ ਵਿੱਚੋਂ ਮੇਰੀ ਜਿੱਤ ਹੋ ਰਹੀ ਹੈ। ਤਾਂ ਸਾਥੀਓ, ਤੁਹਾਡਾ ਇਹ ਜੋਸ਼ ਵੇਖ ਕੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ। ਸਾਥੀਓ,
ਪ੍ਰੇਮ ਪਿਆਰ ਨਾਲ ਮੰਤਰੀ ਸਾਹਿਬ ਦਾ ਮਾਣ ਸਤਿਕਾਰ ਕਰਕੇ ਫਾਜ਼ਿਲਕਾ ਤੱਕ ਨਾਲ ਰੈਲੀ ਕੱਢਣੀ ਆ। ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਜੋ ਵੀ ਮੇਰੇ ਵੀਰ ਇੰਨਾ ਮਾਣ ਬਖਸ਼ਿਆ ਸਾਨੂੰ। ਬਹੁਤ ਇਹ ਹੀ ਕਹਿੰਦਾ ਹੋਇਆ ਧੰਨਵਾਦ।
ਮੰਤਰੀ ਬੇਦੀ ਸਾਹਿਬ, ਸਾਰੇ ਸਰਪੰਚ ਸਾਹਿਬਾਨ, ਰਜਿੰਦਰ ਜੀ ਜਮਾਲਕੇ, ਹੋਰ ਸਾਰੇ ਸੱਜਣ ਜੋ ਇੱਥੇ ਹਾਜ਼ਰ ਨੇ, ਮੈਂ ਤੁਹਾਡੇ ਸਾਰੇ ਨੌਜਵਾਨਾਂ ਦਾ, ਜਿਹੜੀ ਯੁਵਾ ਸ਼ਕਤੀ ਹੈ, ਯੁਵਾ ਸ਼ਕਤੀ ਜ਼ਿੰਦਾਬਾਦ, ਯੁਵਾ ਸ਼ਕਤੀ। ਅੱਜ ਯੁਵਾ ਸ਼ਕਤੀ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇੰਨੇ ਪਿਆਰ ਦੇ ਨਾਲ ਇੱਥੇ ਮੈਨੂੰ ਮਿਲਣ ਆਏ ਔਰ ਆਪਣਾ ਪਿਆਰ ਦਿਖਾਇਆ। ਤੁਸੀਂ ਹਰ ਇੱਕ ਜਿਹੜਾ ਇੱਥੇ ਸੱਜਣ ਪਹੁੰਚਿਆ, ਇਹ ਮੇਰੀ ਦਿਲ ਦੀ ਧੜਕਣ ਹੈ ਔਰ ਤੁਹਾਡੀ ਕਦੀ ਪਿੱਠ ਨਹੀਂ ਲੱਗਣ ਦਿਆਂਗਾ, ਚਾਹੇ ਦਿਨ ਹੋਵੇ, ਰਾਤ ਹੋਵੇ। ਤੇ ਮੇਰਾ ਤੁਹਾਡੇ ਅੰਕਲ ਦਾ ਜਿਹੜਾ ਗਰੀਬ ਖਾਨਾ ਹੈ, ਦਰਵਾਜ਼ਾ ਘਰ ਦਾ ਖੁੱਲ੍ਹਾ ਤੁਹਾਡੇ ਵਾਸਤੇ, ਜਦੋਂ ਮਰਜ਼ੀ ਆਓ। ਵਕਤ ਆਉਣ ਤੇ ਬਾਰਡਰ ਦੇ ਜਿਹੜੇ ਸਾਡੇ ਵੀਰ ਭਰਾ ਬੱਚੇ ਇੱਥੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਨੌਕਰੀਆਂ ਦਾ ਵੀ ਮੁਹੱਈਆ ਕਰਾਵਾਂਗੇ। ਆਪਾਂ ਬਾਰਡਰ ਤੇ ਰਹਿਣ ਵਾਲੇ ਜਿਹੜੀਆਂ ਜ਼ਮੀਨਾਂ ਦੇ ਮਾਲਕ ਨੇ ਆਪਣੇ ਪਿਤਾ ਜਾਂ ਕੋਈ ਹੋਰ ਤਾਰੋਂ ਪਾਰ, ਉਹਨਾਂ ਨੂੰ ਮਾਲਕ ਵੀ ਬਣਾਵਾਂਗੇ। ਔਰ ਪਰਸੋਂ ਰੈਲੀ ਹੋ ਰਹੀ ਹੈ ਔਰ ਰਕਸ਼ਾ ਮੰਤਰੀ, Defence Minister of India Shri Rajnath ji Jalalabad ਆ ਰਹੇ ਨੇ ਔਰ ਉਹਨਾਂ ਦੇ ਆਉਣ ਤੇ ਇਹ ਸਾਰੀਆਂ ਗੱਲਾਂ ਹੋਣਗੀਆਂ ਔਰ ਉਹਨਾਂ ਕੋਲੋਂ ਆਪਾਂ ਪੱਕੇ ਤੌਰ ਤੇ ਵਿਸ਼ਵਾਸ ਲਵਾਂਗੇ ਕਿ ਉਹ ਸਾਡੇ ਇਸ ਬਾਰਡਰ ਦੀ ਪੱਟੀ ਦਾ ਧਿਆਨ ਰੱਖਣਗੇ। ਸਾਰਿਆਂ ਨੇ ਉੱਥੇ ਹੁੰਮ ਹਮਾ ਕੇ ਪਹੁੰਚਣਾ ਹੈ, ਚਾਹੇ ਮੋਟਰਸਾਈਕਲਾਂ ਤੇ ਪਹੁੰਚੋ। ਜਿੰਨੇ ਵੀ ਇੱਥੇ ਲੋਕ ਨੇ, ਜਿੰਨੇ ਬੱਚੇ ਆਏ ਹੋਏ ਨੇ, ਸਾਰੇ ਹੱਥ ਖੜਾ ਕਰਕੇ ਵਾਅਦਾ ਕਰੋ ਵੀ ਉੱਥੇ ਰੈਲੀ ਤੇ ਪਹੁੰਚਣਾ ਹੈ ਤੇ ਵੋਟ ਭਾਰਤੀ ਜਨਤਾ ਪਾਰਟੀ ਨੂੰ, ਫੁੱਲ ਦਾ ਜਿਹੜਾ ਨਿਸ਼ਾਨ ਹੈ ਕਮਲ ਦੇ ਫੁੱਲ ਦਾ, ਉਹਦਾ ਬਟਨ ਦਬਾਉਣਾ ਹੈ। ਦਬਾਉਣਾ ਕਿ ਨਹੀਂ ਦਬਾਉਣਾ? ਔਰ
ਚ ਕਿਵੇਂ ਹੁੰਗਾਰਾ ਮਿਲਿਆ ਜੀ ਨੌਜਵਾਨਾਂ ਦਾ ਜੀ?
ਹੁੰਗਾਰਾ ਵੇਖ ਲਓ, ਇੱਥੇ ਤਾਂ ਇੰਨਾ ਪਿਆਰ ਮਿਲ ਰਿਹਾ ਨੌਜਵਾਨਾਂ ਤੋਂ। ਕਿੰਨੇ ਨੌਜਵਾਨ ਨੇ ਇੱਥੇ, ਮੇਰੇ ਖਿਆਲ ਹਜ਼ਾਰ ਬੱਚਾ ਆਇਆ ਹੋਇਆ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਸਾਰੀ ਯੁਵਾ ਸ਼ਕਤੀ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਨਾਲ ਹੈ, ਮੇਰੇ ਨਾਲ ਹੈ, ਮੋਦੀ ਜੀ ਨਾਲ ਹੈ।
ਪ੍ਰੈਸ ਸਕੱਤਰ ਮੰਡਲ ਲਾਧੂਕਾ, ਦਫ਼ਤਰ ਇੰਚਾਰਜ ਮੰਡੀ ਲਾਧੂਕਾ, ਸ਼੍ਰੀ ਨਰਿੰਦਰ ਕੁਮਾਰ ਮੋਦੀ ਦੇ ਪਿਛਲੇ ਕੀਤੇ ਕੰਮਾਂ ਦੌਰਾਨ ਸਾਰਿਆਂ ਦੇ ਸਾਹਮਣੇ ਹਨ, ਜੋ ਕਿ ਲੋਕ ਹਰ ਵਰਗ ਚਾਹੁੰਦਾ ਹੈ ਕਿ ਸ੍ਰੀ ਨਰਿੰਦਰ ਕੁਮਾਰ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਇਆ ਜਾਵੇ। ਸਾਡੀ ਲਾਧੂਕਾ ਮੰਡੀ ਵੱਧ ਤੋਂ ਵੱਧ ਅਸੀਂ ਇੱਥੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਵਾ- ਸ਼੍ਰੀ ਨਰਿੰਦਰ ਜੀ ਮੋਦੀ ਜੀ ਦੇ ਹੱਥ ਮਜ਼ਬੂਤ ਕਰਾਂਗੇ ਅਤੇ ਪ੍ਰਧਾਨ ਮੰਤਰੀ ਨਰਿੰਦਰ ਕੁਮਾਰ ਮੋਦੀ ਜੀ ਨੂੰ ਦੁਬਾਰਾ ਪਰਮਾਤਮਾ ਮਿਹਰ ਬਖਸ਼ਣਗੇ, ਬਣਾਉਣਗੇ। ਲੋਕਾਂ ਦਾ ਸਹਿਯੋਗ ਉਹਨਾਂ ਦੇ ਨਾਲ ਹੈ। ਹਰ ਵਰਗ, ਛੋਟੇ ਤੋਂ ਲਾ ਕੇ ਵੱਡੇ ਵਰਗ ਤੱਕ, ਪੰਜਾਬ ਦੇ ਵਿੱਚ ਵੀ ਲੋਕ, ਹਰ ਸ਼ਹਿਰ ਵਰਗ, ਪਿੰਡ ਵਰਗ ਲੋਕ, ਨੌਜਵਾਨ ਸਾਥੀ ਸਭ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ ਦੁਬਾਰਾ ਨਰਿੰਦਰ ਕੁਮਾਰ ਮੋਦੀ ਜੀ ਅੱਗੇ ਆਉਣ ਤੇ ਉਹ ਅੱਗੇ ਆਉਣਗੇ, ਚਾਰ ਸੌ ਤੋਂ ਸੀਟਾਂ ਪਾਰ ਅਵਸ਼ ਕਰਨਗੇ। ਜੈ ਸ਼੍ਰੀ ਰਾਮ।
ਸਰ, ਰਾਣਾ ਸੋਢੀ ਸਾਹਿਬ ਦਾ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਜੀ?
ਕਿਸੇ ਨਾਲ ਵੀ ਮੁਕਾਬਲਾ ਨਹੀਂ ਸਮਝਦੇ ਜੀ ਇਸ ਤਾਂ। ਅਸੀਂ ਤਾਂ ਕਹਿੰਦੇ ਹਾਂ ਸਾਰੇ ਉੱਤੇ ਹੀ ਚੱਲ ਰਹੇ ਨੇ ਕਿਉਂਕਿ ਇੰਨਾ ਹੁੰਗਾਰਾ ਯੂਥ ਦਾ, ਪਬਲਿਕ ਦਾ, ਹਰ ਬੰਦੇ ਦਾ ਹੁੰਗਾਰਾ, ਸਾਨੂੰ ਤਾਂ ਕੋਈ ਲੈਵਲ ਦੇ ਬਰਾਬਰ ਲੱਗਦਾ ਹੀ ਨਹੀਂ ਵੀ ਇਸ ਬੰਦੇ ਦਾ ਮੁਕਾਬਲਾ।
ਜੀ,
ਇਸ ਕਹਿੰਦੇ ਜੀ ਇਹਦਾ ਸੌ ਪਰਸੈਂਟ, ਇੱਕ ਸੌ ਦਸ ਪਰਸੈਂਟ ਜਿੱਤੇ ਪਏ ਨੇ। ਕੋਈ ਇਹਨਾਂ ਕਿਸੇ ਦਾ ਮੁਕਾਬਲਾ ਨਹੀਂ, ਸਾਰੇ ਉੱਪਰ ਚੱਲ ਰਹੇ ਨੇ।